ਤੁਹਾਡਾ electrical mind maker YouTube channel ਤੇ ਸਵਾਗਤ ਹੈ। ਸਾਡੀ ਅੱਜ ਦੀ ਵੀਡੀਓ P S P C L ਵਿੱਚ JE Electrical ਔਰ JE Substation ਦੀ ਭਰਤੀ ਲਈ ਤਿਆਰੀ ਵਜੋਂ ਕਲਾਸ ਨੰਬਰ ਦੋ ਅਸੀਂ ਅੱਜ ਸ਼ੁਰੂ ਕਰਨ ਜਾ ਰਹੇ ਹਾਂ। ਸੋ ਜਾਣਦੇ ਹਾਂ ਕੁਝ ਇਲੈਕਟ੍ਰੀਕਲ M C Qs ਦੇ ਬਾਰੇ। ਸਾਡੀ ਅੱਜ ਦੀ ਵੀਡੀਓ ਦਾ ਪਹਿਲਾ ਕੁਐਸਚਨ ਹੈ, With rise the temperature, the resistance of pure metals, ਯਾਨੀ ਕਿ ਜਿਹੜੀਆਂ ਪਿਓਰ ਮੈਟਲਸ ਨੇ, ਉਹਨਾਂ ਦੀ ਰੈਜ਼ਿਸਟੈਂਸ ਦਾ ਟੈਂਪਰੇਚਰ ਦੇ ਵਧਣ ਤੇ ਕੀ ਅਸਰ ਪੈਂਦਾ ਹੈਗਾ? ਪਿਓਰ ਮੈਟਲ ਦੇ ਵਿੱਚ ਜਿਸ ਤਰ੍ਹਾਂ ਟੰਗਸਟਨ ਹੈ, ਕਾਪਰ ਹੈ ਜਾਂ ਐਲੂਮੀਨੀਅਮ ਅਸੀਂ ਕਹਿ ਦਿੰਦੇ ਹਾਂ, ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਮੈਟਲ ਨੇ, ਉਹਨਾਂ ਦੇ ਉੱਪਰ ਕੀ ਇਫੈਕਟ ਪੈਂਦਾ ਜੇ ਟੈਂਪਰੇਚਰ ਇਨਕਰੀਜ਼ ਹੁੰਦਾ, ਵੱਧਦਾ ਹੈਗਾ? ਤਾਂ ਆਪਸ਼ਨ ਏ ਹੈ decreases, option B increases, option C first increases and then decrease ਔਰ ਆਪਸ਼ਨ ਡੀ ਹੈ ਰਿਮੇਨ ਕਨਸਟੈਂਟ, ਯਾਨੀ ਕਿ ਸਥਿਰ ਰਹਿੰਦੀ ਹੈ। ਤਾਂ ਜਦੋਂ ਪਿਓਰ ਮੈਟਲ ਦਾ ਟੈਂਪਰੇਚਰ ਵੱਧਦਾ ਹੈਗਾ, ਤਾਂ ਉਹਨਾਂ ਦੀ ਜਿਹੜੀ ਰੈਜ਼ਿਸਟੈਂਸ ਹੈ, ਉਹ ਵੱਧ ਜਾਂਦੀ ਹੈਗੀ ਹੈ। ਤਾਂ ਆਪਸ਼ਨ ਇਸ ਦੀ ਬੀ ਸਹੀ ਹੈ। ਨੈਕਸਟ ਕੁਐਸਚਨ ਹੈ, the ratio of mass of proton to that of electron is nearly, ਯਾਨੀ ਕਿ ਪ੍ਰੋਟੋਨ ਔਰ ਇਲੈਕਟ੍ਰੋਨ ਦਾ ਜਿਹੜਾ ਮਾਸ ਹੈ, ਉਸ ਦੇ ਵਿੱਚ ਕਿੰਨੀ ਰੇਸ਼ੋ ਹੈਗੀ ਹੈ? ਆਪਸ਼ਨ ਏ ਹੈ ਚਾਰ ਸੌ, ਆਪਸ਼ਨ ਬੀ ਅੱਠ ਸੌ, ਆਪਸ਼ਨ ਸੀ ਸੋਲਾਂ ਸੌ ਚਾਲੀ ਔਰ ਆਪਸ਼ਨ ਡੀ ਹੈ ਅਠਾਰਾਂ ਸੌ ਚਾਲੀ। ਤਾਂ ਜਿਹੜੇ ਪ੍ਰੋਟੋਨ ਨੇ, ਉਹ ਇਲੈਕਟ੍ਰੋਨ ਤੋਂ ਅਠਾਰਾਂ ਸੌ ਚਾਲੀ ਗੁਣਾ ਵਜ਼ਨ ਦੇ ਵਿੱਚ ਭਾਰੇ ਨੇ। ਇਸ ਦੀ ਆਪਸ਼ਨ ਡੀ ਸਹੀ ਹੈ। ਨੈਕਸਟ ਕੁਐਸਚਨ ਹੈ, the filament of an electric bulb is made of, ਯਾਨੀ ਕਿ ਜਿਹੜਾ ਇਲੈਕਟ੍ਰਿਕ ਬਲਬ ਹੈ, ਉਸ ਦਾ ਜਿਹੜਾ ਫਿਲਾਮੈਂਟ ਆ, ਉਹ ਕਿਸ ਦਾ ਬਣਿਆ ਹੋਇਆ ਹੁੰਦਾ? Option A aluminium, option B tungsten, option C carbon ਔਰ ਆਪਸ਼ਨ ਡੀ ਨਿਕਲ। ਤਾਂ ਜਿਹੜਾ ਇਲੈਕਟ੍ਰਿਕ ਬਲਬ ਹੈ, ਉਸ ਦਾ ਜਿਹੜਾ ਫਿਲਾਮੈਂਟ ਹੈ, ਉਹ ਟੰਗਸਟਨ ਦਾ ਬਣਿਆ ਹੁੰਦਾ। ਤਾਂ ਇਸ ਦੀ ਆਪਸ਼ਨ ਬੀ ਸਹੀ ਹੈ। ਨੈਕਸਟ ਕੁਐਸਚਨ ਹੈ, with rise in temperature, the resistance of semiconductors, ਯਾਨੀ ਕਿ ਸੈਮੀਕੰਡਕਟਰ ਦਾ ਜੇ ਟੈਂਪਰੇਚਰ ਇਨਕਰੀਜ਼ ਹੁੰਦਾ, ਤਾਂ ਇਸ ਦੀ ਰੈਜ਼ਿਸਟੈਂਸ ਦੇ ਉੱਪਰ ਕੀ ਇਫੈਕਟ ਪੈਂਦਾ ਹੈਗਾ? Option A increases, option B decreases, option C first increases and then decreases ਔਰ option D remain constant. Option A ਦਾ ਮਤਲਬ ਹੈ ਵੱਧ ਜਾਂਦੀ ਹੈ, ਆਪਸ਼ਨ B ਘਟ ਜਾਂਦੀ ਹੈ, ਆਪਸ਼ਨ C ਪਹਿਲਾਂ ਵੱਧਦੀ ਹੈ, ਫਿਰ ਘਟਦੀ ਹੈ ਜਾਂ ਆਪਸ਼ਨ D ਉਸੇ ਤਰ੍ਹਾਂ ਹੀ ਰਹਿੰਦੀ ਹੈ ਪਹਿਲੇ ਦੀ ਤਰ੍ਹਾਂ ਹੀ। ਤਾਂ ਜਿਹੜੇ ਸੈਮੀਕੰਡਕਟਰ ਹੈ, ਜਦੋਂ ਇਹਨਾਂ ਦਾ ਟੈਂਪਰੇਚਰ ਵੱਧਦਾ ਹੈਗਾ, ਇਨਕਰੀਜ਼ ਹੁੰਦਾ, ਤਾਂ ਇਹਨਾਂ ਦੀ ਜਿਹੜੀ ਰੈਜ਼ਿਸਟੈਂਸ ਆ, ਉਹ ਘਟ ਜਾਂਦੀ ਹੈਗੀ ਹੈ। ਜਿਵੇਂ ਪਿਛਲੇ ਕੁਐਸਚਨ 'ਚ ਦੱਸਿਆ ਸੀ, ਜਿਹੜੇ ਪਿਓਰ ਮੈਟਲ ਨੇ, ਉਹਨਾਂ ਦੀ ਰੈਜ਼ਿਸਟੈਂਸ ਇਨਕਰੀਜ਼ ਹੋ ਜਾਂਦੀ ਹੈ ਜੇ ਟੈਂਪਰੇਚਰ ਵੱਧਦਾ, ਲੇਕਿਨ ਜਿਹੜੇ ਸੈਮੀਕੰਡਕਟਰ ਹੈ, ਇਹਨਾਂ ਦਾ ਜੇ ਟੈਂਪਰੇਚਰ ਵੱਧਦਾ ਤਾਂ ਇਹਨਾਂ ਦੀ ਰੈਜ਼ਿਸਟੈਂਸ ਘਟ ਜਾਂਦੀ ਹੈ। ਤਾਂ ਇਸ ਦੀ ਆਪਸ਼ਨ ਬੀ ਸਹੀ ਹੈ, ਡਿਕਰੀਜ਼ਸ। ਨੈਕਸਟ ਕੁਐਸਚਨ ਹੈ, which of the following materials has a negative temperature coefficient of resistance? Option A brass, option B copper, option C carbon ਔਰ ਆਪਸ਼ਨ D aluminium. ਤਾਂ ਜਿਹੜਾ ਇਹਨਾਂ ਦਾ ਮਟੀਰੀਅਲ ਦਿਖਾਏ ਗਏ ਆ, ਇਹਨਾਂ ਦਾ ਨੈਗੇਟਿਵ ਟੈਂਪਰੇਚਰ ਕੋਫੀਸ਼ੀਐਂਟ ਕਿਸ ਦਾ ਹੈਗਾ? ਨੈਗੇਟਿਵ ਟੈਂਪਰੇਚਰ ਕੋਫੀਸ਼ੀਐਂਟ ਉਸ ਨੂੰ ਕਹਿੰਦੇ ਆ ਕਿ ਜਦੋਂ ਟੈਂਪਰੇਚਰ ਇਨਕਰੀਜ਼ ਹੁੰਦਾ ਤਾਂ ਰੈਜ਼ਿਸਟੈਂਸ ਘਟਦੀ ਹੈ ਔਰ ਜੇ ਟੈਂਪਰੇਚਰ ਘਟਦਾ ਤਾਂ ਰੈਜ਼ਿਸਟੈਂਸ ਵੱਧ ਜਾਂਦੀ ਆ, ਉਲਟਾ ਹੁੰਦਾ, ਉਸ ਨੂੰ ਅਸੀਂ ਨੈਗੇਟਿਵ ਟੈਂਪਰੇਚਰ ਕੋਫੀਸ਼ੀਐਂਟ ਕਹਿ ਦਿੰਦੇ ਆ। ਤਾਂ ਇੱਥੇ ਜਿਹੜੇ ਮਟੀਰੀਅਲ ਦਿਖਾਏ ਗਏ ਆ, ਬਰਾਸ, ਕਾਪਰ, ਕਾਰਬਨ ਔਰ ਐਲੂਮੀਨੀਅਮ ਦੇ ਵਿੱਚ ਕਾਰਬਨ ਜਿਹੜਾ ਐਸਾ ਮਟੀਰੀਅਲ ਆ ਜਿਸ ਦਾ ਨੈਗੇਟਿਵ ਟੈਂਪਰੇਚਰ ਕੋਫੀਸ਼ੀਐਂਟ ਹੁੰਦਾ ਰੈਜ਼ਿਸਟੈਂਸ ਦਾ। ਤਾਂ ਜਦੋਂ ਟੈਂਪਰੇਚਰ ਵੱਧਦਾ ਤਾਂ ਇਸ ਦੀ ਰੈਜ਼ਿਸਟੈਂਸ ਘਟ ਜਾਂਦੀ ਹੈਗੀ ਆ। ਤਾਂ ਆਪਸ਼ਨ ਇਸ ਦੀ ਸੀ ਸਹੀ ਹੈ ਇਸ ਕੁਐਸਚਨ ਦੀ। ਨੈਕਸਟ ਕੁਐਸਚਨ ਹੈ, for which of following ampere second could be the unit? ਯਾਨੀ ਕਿ ਨੀਚੇ ਜਿਹੜੇ ਦਿਖਾਏ ਗਏ ਆ, ਇਹਨਾਂ ਦੇ ਵਿੱਚੋਂ ਕਿਸ ਦਾ ਯੂਨਿਟ ਹੋ ਸਕਦਾ ਹੈ ਐਂਪੀਅਰ ਸੈਕਿੰਡ? ਆਪਸ਼ਨ ਏ ਹੈ power, option B reluctance, option C energy ਔਰ ਆਪਸ਼ਨ ਡੀ ਚਾਰਜ। ਤਾਂ ਜਿਹੜਾ ਐਂਪੀਅਰ ਸੈਕਿੰਡ ਹੈ ਉਹ ਚਾਰਜ ਦਾ ਯੂਨਿਟ ਹੈ, ਤਾਂ ਆਪਸ਼ਨ ਇਸ ਦੀ ਡੀ ਸਹੀ ਹੈ ਇਸ ਕੁਐਸਚਨ ਦੀ। ਨੈਕਸਟ ਕੁਐਸਚਨ ਹੈ, which of the following material has nearly zero temperature coefficient of resistance? Option A porcelain, option B carbon, option C copper ਔਰ ਆਪਸ਼ਨ ਡੀ ਮੈਂਗਨੀਨ। ਤਾਂ ਇਸ ਦਾ ਜਿਹੜਾ ਜ਼ੀਰੋ ਟੈਂਪਰੇਚਰ ਕੋਫੀਸ਼ੀਐਂਟ ਹੈ ਉਹ ਮੈਂਗਨੀਨ ਦਾ ਹੈਗਾ, ਤਾਂ ਆਪਸ਼ਨ ਇਸ ਦੀ ਡੀ ਸਹੀ ਹੈ ਇਸ ਕੁਐਸਚਨ ਦੀ। ਨੈਕਸਟ ਕੁਐਸਚਨ ਹੈ, Nichrome wire is a an alloy of, ਯਾਨੀ ਕਿ ਨਾਈਕ੍ਰੋਮ ਵਾਇਰ ਕਿਸ ਦਾ ਅਲੋਏ ਹੈਗਾ? Option A copper and silver, option B nickel and chromium, option C chromium and vanadium ਔਰ option D lead and zinc. ਤਾਂ ਜਿਹੜੀ ਨਾਈਕ੍ਰੋਮ ਵਾਇਰ ਹੈਗੀ ਆ ਉਹ ਨਿਕਲ ਤੇ ਕ੍ਰੋਮੀਅਮ ਦਾ ਅਲੋਏ ਹੈਗਾ, ਤਾਂ ਇਸ ਦੀ ਆਪਸ਼ਨ ਬੀ ਸਹੀ ਹੈ ਇਸ ਕੁਐਸਚਨ ਦੀ। ਨੈਕਸਟ ਕੁਐਸਚਨ ਹੈ, a closed switch has a resistance of, ਯਾਨੀ ਕਿ ਜਿਹੜੀ ਸਵਿਚ ਔਨ ਪੋਜੀਸ਼ਨ ਦੇ ਵਿੱਚ ਹੈਗੀ ਆ, ਸਿੰਪਲ ਸਵਿਚ ਹੈ, ਤਾਂ ਉਸ ਦੀ ਰੈਜ਼ਿਸਟੈਂਸ ਕਿੰਨੀ ਹੋਵੇਗੀ? Option A about fifty ohm, option B about five hundred ohm, option C zero, option D infinity. ਤਾਂ ਜਿਹੜੀ ਕਲੋਜ਼ਡ ਸਵਿਚ ਹੈਗੀ ਆ ਉਸ ਦੀ ਜਿਹੜੀ ਰੈਜ਼ਿਸਟੈਂਸ ਹੈ ਉਹ ਜ਼ੀਰੋ ਹੁੰਦੀ ਹੈ, ਤਾਂ ਆਪਸ਼ਨ ਇਸ ਦੀ ਸੀ ਸਹੀ ਹੈ। ਨੈਕਸਟ ਕੁਐਸਚਨ ਹੈ, ਆ ਥਰਮਿਸਟਰ ਹੈਜ਼, ਯਾਨੀ ਕਿ ਥਰਮਿਸਟਰ ਕੀ ਹੈਗਾ? Option A negative temperature coefficient, option B positive temperature coefficient, option C variable temperature coefficient ਔਰ ਆਪਸ਼ਨ ਡੀ ਹੈਗਾ ਜ਼ੀਰੋ ਟੈਂਪਰੇਚਰ ਕੋਫੀਸ਼ੀਐਂਟ। ਤਾਂ ਥਰਮਿਸਟਰ ਤੁਸੀਂ ਦੇਖ ਸਕਦੇ ਹੋ, ਇਸ ਟਾਈਪ ਦੇ ਥਰਮਿਸਟਰ ਆ ਜਾਂਦੇ ਆ, ਜਿਹੜੇ ਕਿ ਥਰਮਿਸਟਰ ਕੀ ਹੈ, ਇੱਕ ਰੈਜ਼ਿਸਟੈਂਸ ਥਰਮੋਮੀਟਰ ਹੈਗਾ, ਜਾਂ ਅਸੀਂ ਕਹਿ ਸਕਦੇ ਹਾਂ ਕਿ ਇਹ ਇੱਕ ਇਸ ਤਰ੍ਹਾਂ ਦਾ ਰਜਿਸਟਰ ਹੈਗਾ ਜਿਹੜਾ ਕਿ ਡਿਪੈਂਡ ਹੈਗਾ ਟੈਂਪਰੇਚਰ ਦੇ ਉੱਪਰ। ਤਾਂ ਇਸ ਦਾ ਇੱਕ ਕੰਬੀਨੇਸ਼ਨ ਹੈਗਾ ਜਿਹੜਾ ਥਰਮਲ ਔਰ ਰਜਿਸਟਰ ਦਾ। ਤਾਂ ਇਸ ਦਾ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਇੱਕ ਥਰਮਿਸਟਰ ਨੈਗੇਟਿਵ ਟੈਂਪਰੇਚਰ ਕੋਫੀਸ਼ੀਐਂਟ ਹੈਗਾ, ਤਾਂ ਇਸ ਦੀ ਆਪਸ਼ਨ ਏ ਸਹੀ ਹੈ ਇਸ ਕੁਐਸਚਨ ਦੀ। ਨੈਕਸਟ ਕੁਐਸਚਨ ਹੈ, if a wire conductor of zero point two ohm resistance is doubled, in length, its resistance become, ਯਾਨੀ ਕਿ ਇੱਕ ਕੰਡਕਟਰ ਹੈਗਾ, ਵਾਇਰ ਹੈਗੀ ਆ, ਉਸ ਕੰਡਕਟਰ ਦੀ ਜਿਹੜੀ ਰੈਜ਼ਿਸਟੈਂਸ ਆ ਪੁਆਇੰਟ ਟੂ ਓਮ ਹੈਗੀ ਆ। ਜੇ ਉਸ ਦੀ ਲੈਂਥ ਨੂੰ ਅਸੀਂ ਡਬਲ ਕਰ ਦਿੰਨੇ ਆ ਤਾਂ ਰੈਜ਼ਿਸਟੈਂਸ ਦੇ ਉੱਪਰ ਕੀ ਫਰਕ ਪਏਗਾ? ਤਾਂ ਜਿਵੇਂ ਅਸੀਂ ਪੜ੍ਹਿਆ ਹੈਗਾ ਕਿ ਰੈਜ਼ਿਸਟੈਂਸ ਜਿਹੜੀ ਆ ਉਹ ਲੈਂਥ ਦੇ ਡਾਇਰੈਕਟਲੀ ਪ੍ਰੋਪੋਰਸ਼ਨਲ ਹੈ, ਤਾਂ ਜੇ ਅਸੀਂ ਲੈਂਥ ਡਬਲ ਕਰਾਂਗੇ ਤਾਂ ਉਸ ਦੀ ਰੈਜ਼ਿਸਟੈਂਸ ਵੀ ਡਬਲ ਹੋ ਜਾਏਗੀ। ਤਾਂ ਇੱਥੇ ਜਿਹੜੀ ਆਪਸ਼ਨ ਏ ਹੈਗੀ ਆ point zero four ohm, option B point zero six ohm, option C zero point eight ohm ਔਰ ਡੀ ਹੈਗੀ ਆ ਵਨ ਓਮ। ਤਾਂ ਜਿਸ ਤਰ੍ਹਾਂ ਡਬਲ ਹੋਏਗੀ, ਲੈਂਥ ਡਬਲ ਆ ਤਾਂ ਰੈਜ਼ਿਸਟੈਂਸ ਵੀ ਡਬਲ ਹੋਏਗੀ, ਤਾਂ ਪੁਆਇੰਟ ਜ਼ੀਰੋ ਫੋਰ ਓਮ ਇਸ ਦੀ ਰੈਜ਼ਿਸਟੈਂਸ ਹੋ ਜਾਏਗੀ ਜੇ ਅਸੀਂ ਲੰਬਾਈ ਨੂੰ ਡਬਲ ਕਰਾਂਗੇ। ਤਾਂ ਆਪਸ਼ਨ ਇਸ ਦੀ ਏ ਸਹੀ ਹੈ। ਨੈਕਸਟ ਕੁਐਸਚਨ ਹੈ, which of the following material has a least resistivity? ਯਾਨੀ ਕਿ ਹੇਠ ਦਿੱਤਿਆਂ ਚੋਂ ਕਿਹੜਾ ਮਟੀਰੀਅਲ ਆ ਜਿਸ ਦੀ ਰੈਜ਼ਿਸਟਿਵਿਟੀ ਘੱਟ ਹੈਗੀ ਆ, ਬਹੁਤ ਘੱਟ ਹੈਗੀ ਹੈ ਇਹਨਾਂ ਦੇ ਮੁਕਾਬਲੇ? ਆਪਸ਼ਨ ਏ ਹੈ lead, option B zinc, option C copper ਔਰ ਆਪਸ਼ਨ ਡੀ ਮਰਕਰੀ। ਤਾਂ ਇੱਥੇ ਇਹਨਾਂ ਦੇ ਵਿੱਚੋਂ ਜਿਹੜੀ ਹੈਗੀ ਆ ਉਹ ਘੱਟ ਜਿਹੜੀ ਰੈਜ਼ਿਸਟਿਵਿਟੀ ਵਾਲਾ ਮਟੀਰੀਅਲ ਹੈ ਉਹ ਕਾਪਰ ਹੈਗਾ, ਤਾਂ ਆਪਸ਼ਨ ਇਸ ਦੀ ਸੀ ਸਹੀ ਹੈ। ਨੈਕਸਟ ਕੁਐਸਚਨ ਹੈ, a glass rod when rubbed with a silk cloth is charged because, ਯਾਨੀ ਕਿ ਜਦੋਂ ਇੱਕ ਗਲਾਸ ਰੋਡ ਨੂੰ ਸਿਲਕ ਦੇ ਕੱਪੜੇ ਨਾਲ ਰਗੜਿਆ ਜਾਂਦਾ ਤਾਂ ਉਹ ਚਾਰਜ ਕਿਸ ਦੇ ਕਾਰਨ ਹੁੰਦੀ ਹੈ? ਆਪਸ਼ਨ ਏ ਹੈ its atom are removed, option B it's taken in proton ਔਰ option C it gives away electron ਔਰ ਆਪਸ਼ਨ ਡੀ ਹੈਗੀ ਆ it give away positive charge. ਤਾਂ ਉਹ ਚਾਰਜ ਕਿਸ ਤਰ੍ਹਾਂ ਹੁੰਦੀ ਹੈ? ਉਸ ਦੇ ਵਿੱਚੋਂ ਜਿਹੜੇ ਹੈਗੇ ਆ ਇਲੈਕਟ੍ਰੋਨ ਉਸਨੇ ਚਲੇ ਗਏ ਹੈਗੇ ਆ, ਤਾਂ ਇਸ ਦੀ ਆਪਸ਼ਨ ਜਿਹੜੀ ਸੀ ਸਹੀ ਹੈ, it gives ਅਵੇ ਇਲੈਕਟ੍ਰੋਨਸ। ਤਾਂ ਇਸ ਦੇ ਕਾਰਨ ਜਿਹੜੀ ਉਹ ਚਾਰਜ ਹੁੰਦੀ ਹੈ ਗਲਾਸ ਦੀ ਜਿਹੜੀ ਰੋਡ ਹੈ, ਤਾਂ ਆਪਸ਼ਨ ਇਸ ਦੀ ਸੀ ਸਹੀ ਹੈ। ਨੈਕਸਟ ਹੈਗਾ, electric current passing through the circuit produce, ਯਾਨੀ ਕਿ ਜਦੋਂ ਇਲੈਕਟ੍ਰਿਕ ਕਰੰਟ ਪਾਸ ਕਰਾਇਆ ਜਾਂਦਾ ਸਰਕਟ ਵਿੱਚੋਂ ਤਾਂ ਕੀ ਇਫੈਕਟ ਪੈਂਦੇ ਹੈਗੇ ਆ? Option A thermal effect, option B magnetic effect, option C luminous effect ਔਰ ਆਪਸ਼ਨ ਡੀ ਹੈ ਆਲ ਆਫ ਅਬਵ ਇਫੈਕਟ। ਤਾਂ ਜਦੋਂ ਵੀ ਅਸੀਂ ਇਲੈਕਟ੍ਰਿਕ ਸਰਕਟ ਹੈ ਜਿਹੜਾ, ਸਰਕਟ ਦੇ ਵਿੱਚੋਂ ਕਰੰਟ ਗੁਜ਼ਾਰਦੇ ਹਾਂ ਤਾਂ ਉਸ ਦੇ ਵਿੱਚ ਇਹ ਸਾਰੇ ਇਫੈਕਟ ਜਿਹੜੇ ਹੈਗੇ ਆ ਉਹ ਮਟੀਰੀਅਲ ਦੇ ਅਕੋਰਡਿੰਗ ਸਾਨੂੰ ਪ੍ਰਾਪਤ ਹੁੰਦੇ ਆ। ਮਟੀਰੀਅਲ ਦੇ ਉੱਪਰ ਡਿਪੈਂਡ ਕਰਦਾ ਕਿ ਕਿਸੇ ਮਟੀਰੀਅਲ ਦੇ ਵਿੱਚੋਂ ਸਾਨੂੰ ਹੀਟ ਪ੍ਰਾਪਤ ਹੁੰਦੀ ਆ ਔਰ ਕਿਸੇ ਤੋਂ ਮੈਗਨੈਟਿਕ ਇਫੈਕਟ ਔਰ ਕਿਸੇ ਵਿੱਚੋਂ ਰੋਸ਼ਨੀ ਪ੍ਰਾਪਤ ਹੁੰਦੀ ਹੈ। ਤਾਂ ਇੱਥੇ ਸਾਰੇ ਇਫੈਕਟ ਜਿਹੜੇ ਸਾਨੂੰ ਪ੍ਰਾਪਤ ਹੁੰਦੇ ਆ, ਤਾਂ ਇਸ ਦੀ ਆਪਸ਼ਨ ਡੀ ਸਹੀ ਹੈ, all of above effect. Next question ਹੈ, resistance of carbon filament lamp as the applied voltage increases. ਤਾਂ ਜੇ ਅਸੀਂ ਕਾਰਬਨ ਫਿਲਾਮੈਂਟ ਦਾ ਜਿਹੜਾ ਲੈਂਪ ਹੈ ਉਸ ਨੂੰ ਜਿਹੜੀ ਅਪਲਾਈ ਕੀਤੀ ਵੋਲਟੇਜ ਨੂੰ ਵਧਾਉਂਦੇ ਆ ਤਾਂ ਉਸ ਦੀ ਰੈਜ਼ਿਸਟੈਂਸ ਤੇ ਕੀ ਫਰਕ ਪਏਗਾ? ਆਪਸ਼ਨ ਏ ਹੈ decreases, option B increases, option C remain same ਔਰ ਆਪਸ਼ਨ ਡੀ ਹੈ ਨਨ ਆਫ ਅਬਵ।
ਯਾਨੀ ਕਿ ਕੋਈ ਫਰਕ ਨਹੀਂ ਪਏਗਾ। ਜਿਵੇਂ ਅਸੀਂ ਪਿਛਲੇ ਕੁਐਸਚਨ 'ਚ ਦੇਖ ਕੇ ਆਏ ਸੀਗੇ ਕਿ ਜਿਹੜੀ ਕਾਰਬਨ ਹੈ, ਉਹ ਨੈਗੇਟਿਵ ਟੈਂਪਰੇਚਰ ਕੋਫੀਸ਼ੀਐਂਟ ਮਟੀਰੀਅਲ ਹੈਗਾ, ਤਾਂ ਇੱਥੇ ਜਿਹੜਾ ਫਿਲਾਮੈਂਟ ਵਰਤਿਆ ਕਾਰਬਨ ਦਾ, ਤਾਂ ਜੇ ਅਸੀਂ ਵੋਲਟੇਜ ਇਨਕਰੀਜ਼ ਕਰਾਂਗੇ, ਉਸ ਦਾ ਟੈਂਪਰੇਚਰ ਵਧੇਗਾ, ਤਾਂ ਉਹਦੀ ਜਿਹੜੀ ਰੈਜ਼ਿਸਟੈਂਸ ਆ ਉਹ ਘਟ ਜਾਵੇਗੀ। ਤਾਂ ਇਸ ਦੀ ਆਪਸ਼ਨ ਏ ਸਹੀ ਹੈ, ਡਿਕਰੀਜ਼ਸ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਸ ਵੀਡੀਓ ਤੋਂ ਬਹੁਤ ਸਾਰੀ ਜਾਣਕਾਰੀ ਮਿਲੀ ਹੋਵੇਗੀ। ਇਸੇ ਤਰ੍ਹਾਂ ਤੁਹਾਡੀ ਤਿਆਰੀ ਦੇ ਲਈ ਆਉਣ ਵਾਲੀਆਂ ਵੀਡੀਓ ਦੇ ਵਿੱਚ ਅਸੀਂ ਇਲੈਕਟ੍ਰੀਕਲ ਦੇ ਕੁਝ ਵਧੀਆ ਕੁਐਸਚਨ ਲੈ ਕੇ ਆਵਾਂਗੇ। ਸੋ ਇਸੇ ਤਰ੍ਹਾਂ ਤਿਆਰੀ ਕਰਦੇ ਰਹੋ ਔਰ ਇਲੈਕਟ੍ਰੀਕਲ ਮਾਈਂਡ ਮੇਕਰ YouTube ਨਾਲ ਜੁੜੇ ਰਹੋ, ਔਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਨਾ ਔਰ ਵੀਡੀਓ ਨੂੰ ਲਾਸਟ ਤੱਕ ਵੇਖਣ ਲਈ thank you very much.